ਮਾਨਸਾ ਜ਼ਿਲ੍ਹਾ ਤੁਸੀਂ ਸਭ ਜਾਣਦੇ ਹੋ ਵੀ ਕਿਹੜੀ ਗੱਲੋਂ ਫੇਮਸ ਹੈਗਾ। ਮਾਨਸਾ ਜ਼ਿਲ੍ਹਾ ਹੈਗਾ ਗਾ ਸਿੱਧੂ ਮੂਸੇ ਵਾਲੇ ਦਾ ਜ਼ਿਲ੍ਹਾ ਗਾ, ਉੱਥੇ ਮੂਸੇ 'ਚ ਉਹਦਾ ਜਨਮ ਹੋਇਆ ਸੀਗਾ। ਪਰ ਮਾਨਸਾ ਇੱਕ ਦਿਨ ਇਹੋ ਜਿਹੀ ਘਟਨਾ ਹੋਈ ਸੀਗੀ ਵੀ ਜਿਹੜੇ ਨੇ ਮਤਲਬ ਵੀ ਸਾਰਾ ਇੰਡੀਆ, ਸਾਰਾ ਕੈਨੇਡਾ ਸ਼ਹਿਰ ਹਿਲਾ ਕੇ ਰੱਖਤਾ ਸੀਗਾ। ਉਹ ਘਟਨਾ ਸੀਗੀ ਨਵਦੀਪ ਸਿੰਘ ਧਾਲੀਵਾਲ। ਉਹ ਮਤਲਬ ਵਰਕ ਪਰਮਿਟ 'ਤੇ ਕੈਨੇਡਾ ਚਲਿਆ ਗਿਆ ਸੀਗਾ 2018 'ਚ, ਅਤੇ ਉਹਦੇ ਨਵਦੀਪ ਦੇ ਘਰੇ ਉਹਦੀ ਮਾਂ ਦੀ ਮੌਤ ਪਹਿਲਾਂ ਹੋ ਚੁੱਕੀ ਸੀਗੀ, ਇੱਕ ਪਿਓ ਅਤੇ ਭੈਣ, ਇਹ ਤਿੰਨ ਜਾਣੇ ਹੀ ਰਹਿੰਦੇ ਸੀਗੇ। ਨਵਦੀਪ ਕੈਨੇਡਾ ਚਲਿਆ ਗਿਆ। ਉੱਥੇ ਜਦੋਂ ਮਤਲਬ ਹਰ ਪੰਜਾਬੀ ਉੱਥੇ ਜਾ ਕੇ, ਜ਼ਿਆਦਾਤਰ ਪੰਜਾਬੀ ਉੱਥੇ ਜਾ ਕੇ ਟਰੱਕ ਡਰਾਈਵਰੀ ਦਾ ਕੰਮ ਕਰਦੇ ਹੈਗੇ। ਉਸੇ ਤਰ੍ਹਾਂ ਨਵਦੀਪ ਨੇ ਵੀ ਟਰੱਕ ਮਤਲਬ ਵੀ ਲੈਤਾ ਅਤੇ ਉਹ ਕੰਮ ਸ਼ੁਰੂ ਕਰਤਾ ਡਰਾਈਵਰੀ ਵਾਲਾ। ਅਤੇ ਇੱਕ ਦਿਨ ਆਉਂਦਾ ਗਾ ਜਦੋਂ ਉਹਦੀ ਜ਼ਿੰਦਗੀ 'ਚ, ਜਦੋਂ ਬਰੈਂਪਟਨ ਤੋਂ ਸਰੀ ਜਾਂਦਾ ਗਾ, ਮਤਲਬ ਬਰੈਂਪਟਨ ਤੋਂ ਟਰੱਕ ਭਰਦਾ ਗਾ ਆਪਦਾ ਟਰੱਕ ਅਤੇ ਰਸਤੇ 'ਚ ਉਹਦਾ ਟਰੱਕ ਖਰਾਬ ਹੋ ਜਾਂਦਾ ਗਾ। ਜਦੋਂ ਉਹਦਾ ਟਰੱਕ ਖਰਾਬ ਹੋ ਜਾਂਦਾ ਗਾ, ਉਹਦੇ ਦੋਸਤ ਬਹੁਤ ਸੀਗੇ। ਉਹਦੇ ਦੋਸਤ ਸੀਗੇ ਇਸ ਕਰਕੇ ਕਿਉਂਕਿ ਉਹ ਜਿਹੜਾ ਬੰਦਾ ਸੀ ਨਵਦੀਪ ਸਿੰਘ ਧਾਲੀਵਾਲ, ਉਹ ਬਹੁਤ ਹੱਸਮੁੱਖ ਬੰਦਾ ਸੀਗਾ, ਸਾਰਿਆਂ ਨੂੰ ਹੱਸ ਕੇ ਮਿਲਦਾ ਸੀਗਾ। ਤਾਂ ਕਰਕੇ ਉਹਨੇ ਦੋਸਤ ਬਹੁਤ ਬਣਾਏ ਸੀਗੇ ਆਪਦੀ ਜ਼ਿੰਦਗੀ 'ਚ। ਅਤੇ ਜਦੋਂ ਰਸਤੇ 'ਚ ਟਰੱਕ ਖਰਾਬ ਹੁੰਦਾ ਗਾ, ਉਸ ਤੋਂ ਬਾਅਦ ਉਹ ਆਪਦੇ ਇੱਕ ਦੋਸਤ ਨੂੰ ਫੋਨ ਕਰਦਾ ਗਾ ਅਤੇ ਉਹ ਕਹਿੰਦਾ ਗਾ ਵੀ ਤੂੰ ਮੈਨੂੰ ਜਲਦ ਤੋਂ ਜਲਦ ਇੱਥੇ ਆ ਕੇ ਮੈਨੂੰ ਪਿੱਕ ਕਰਕੇ ਆਪਦੇ ਕੋਲ ਲੈ ਕੇ ਜਾ। ਫਿਰ ਉਹ ਦੋਸਤ ਆਉਂਦਾ ਗਾ, ਨਵਦੀਪ ਸਿੰਘ ਧਾਲੀਵਾਲ ਨੂੰ ਲੈ ਕੇ ਜਾਂਦਾ ਗਾ ਆਪਦੇ ਘਰੇ। ਜਦੋਂ ਘਰੇ ਜਾਂਦੇ ਹੈਗੇ ਦੋਸਤ ਦੇ, ਨਵਦੀਪ ਸਿੰਘ ਘਰੇ ਜਾਂਦਾ ਗਾ ਅਤੇ ਮਾੜੀ ਮੋਟਾ ਹੱਸਦੇ ਖੇਡਦੇ ਹੈਗੇ, ਅਤੇ ਹੱਸਦੇ ਤੋਂ ਬਾਅਦ ਜਦੋਂ ਪੈ ਜਾਂਦੇ ਹੈਗੇ ਅਤੇ ਨਾ ਇੱਕ ਮੈਸੇਜ ਆਉਂਦਾ ਗਾ ਉਹਦੇ ਉਸ ਦੋਸਤ ਨੂੰ। ਉਹ ਮੈਸੇਜ ਆਉਂਦਾ ਇੱਕ ਕੁੜੀ ਦਾ। ਉਹ ਮੈਸੇਜ 'ਤੇ ਗੱਲਾਂ ਕਰਦੇ ਆ ਕਾਫੀ ਟਾਈਮ। ਇਹਨਾਂ ਨੂੰ ਇਹ ਸੀਗਾ ਵੀ ਕੋਈ ਮੁੰਡਾ ਹੋਣਾ ਗਾ, ਸਾਨੂੰ ਕਿਹਨੇ ਮੈਸੇਜ ਕਰਨਾ ਗਾ, ਵੀ ਇਹ ਜੀ ਸਾਡੀ ਕਿਸਮਤ ਕਿੱਥੇ ਆ ਵੀ ਕੋਈ ਸਾਨੂੰ ਕੁੜੀ ਸਾਹਮਣੇ ਤੋਂ ਮੈਸੇਜ ਕਰੇ। ਅਤੇ ਉਸ ਤੋਂ ਬਾਅਦ ਮੈਸੇਜ 'ਤੇ ਗੱਲਾਂ ਕਰਦੇ ਆ ਕਾਫੀ ਲੰਮਾ ਟਾਈਮ ਉਹ, ਅਤੇ ਜਾਂਦਾ ਜਾਂਦਾ ਨਾ ਨਵਦੀਪ ਉਸ ਤੋਂ ਉਹ ਕੁੜੀ ਦਾ ਨੰਬਰ ਲੈ ਜਾਂਦਾ ਗਾ। ਜਦੋਂ ਨੰਬਰ ਲੈ ਕੇ ਜਾਂਦਾ ਗਾ, ਉਹਦੇ ਨਾਲ ਗੱਲਾਂ ਕਰਦਾ ਗਾ ਅਤੇ ਕਾਫੀ ਗੱਲਾਂ ਕਰਦਾ ਗਾ। ਰਾਤ ਦਾ ਕਾਫੀ ਟਾਈਮ ਹੋ ਚੁੱਕਿਆ ਸੀਗਾ। ਗੱਲਾਂ ਕਰਦੇ ਕਰਦੇ ਉਹ ਕੁੜੀ ਕਹਿੰਦੀ ਵੀ ਤੂੰ ਇੱਥੇ ਆ ਕੇ ਮੈਨੂੰ ਮਿਲ। ਫਿਰ ਉਹ ਜਾਂਦਾ ਗਾ ਟੋਰਾਂਟੋ। ਟੋਰਾਂਟੋ ਜਾਂਦਾ ਗਾ, ਜਿਹੜੀ ਲੋਕੇਸ਼ਨ 'ਤੇ ਉਹਨੇ ਸੱਦਿਆ ਹੁੰਦਾ ਉਸ ਕੁੜੀ ਨੇ, ਉਸ ਲੋਕੇਸ਼ਨ 'ਤੇ ਜਾਂਦਾ ਗਾ। ਅਤੇ ਨਾ ਫਿਰ ਇਹ ਇੱਕ ਮਤਲਬ ਵੀ ਅਪਾਰਟਮੈਂਟ 'ਚ ਇੱਕ ਘਰ 'ਚ ਐਂਟਰ ਹੁੰਦੇ ਹੈਗੇ ਦੋਵੇਂ ਜਾਣੇ। ਜਦੋਂ ਨਵਦੀਪ ਉਸ ਕਮਰੇ 'ਚ ਐਂਟਰ ਹੁੰਦਾ ਗਾ, ਘਰ 'ਚ ਐਂਟਰ ਹੁੰਦਾ ਗਾ, ਅਤੇ ਜਾਂਦਾ ਜਾਂਦਾ ਉਹ ਇੱਕ ਆਪਦੀ ਸਨੈਪ ਭੇਜ ਦਿੰਦਾ ਗਾ ਆਪਦੇ ਦੋਸਤ ਨੂੰ ਵੀ ਮੈਂ ਇੱਥੇ ਗਿਆ ਗਾ, ਲੋਕੇਸ਼ਨ ਵੀ ਸ਼ੇਅਰ ਕਰ ਦਿੰਦਾ ਗਾ ਉਹਨੂੰ, ਸਾਰਾ ਕੁਛ ਕਰ ਦਿੰਦਾ, ਕਿਉਂਕਿ ਇੱਕ ਰੈਂਡਮ ਲੜਕੀ ਨੂੰ ਮਿਲਿਆ ਸੀਗਾ ਉਹ। ਪਰ ਇੱਥੇ ਨਵਦੀਪ ਦਾ ਬਹੁਤ ਵੱਡੀ ਗਲਤੀ ਸੀਗੀ ਵੀ ਜਿਹੜਾ ਇੱਕ ਮਤਲਬ ਵੀ ਕੁਝ ਘੰਟਿਆਂ ਬਾਅਦ ਹੀ ਉਸ ਕੁੜੀ ਦਾ ਮੈਸੇਜ ਤੋਂ ਬਾਅਦ ਉਹਨੇ ਮਿਲਣ ਨੂੰ ਬੁਲਾਇਆ ਅਤੇ ਉਹ ਸਿੱਧਾ ਬਿਨਾਂ ਸੋਚੇ ਕੁਛ ਸਮਝੇ ਚਲਿਆ ਗਿਆ। ਵਿਚਾਰੇ ਨੂੰ ਉਹਨੂੰ ਇਹ ਨਹੀਂ ਪਤਾ ਸੀਗਾ ਵੀ ਮੈਨੂੰ ਕੁੜੀ ਨਹੀਂ ਮਿਲਣ ਆ ਰਹੀ, ਮੈਨੂੰ ਮੇਰੀ ਮੌਤ ਮਿਲਣ ਆ ਰਹੀ ਹੈਗੀ। ਉਸ ਤੋਂ ਬਾਅਦ ਉਹ ਚਲਿਆ ਜਾਂਦਾ ਗਾ ਕਮਰੇ 'ਚ ਅਤੇ ਲੋਕੇਸ਼ਨ ਭੇਜ ਦਿੰਦਾ ਗਾ, ਆਪਦੇ ਇੱਕ ਦੋਸਤ ਨੂੰ ਮੈਸੇਜ ਵੀ ਕਰਦਾ ਗਾ।
ਤੇ ਫੋਟੋ ਭੇਜ ਦਿੰਦਾ ਹੈਗਾ। ਉਸ ਤੋਂ ਬਾਅਦ ਜਿਹੜਾ ਕੋ ਕਾਫੀ ਰਾਤ ਹੋ ਜਾਂਦੀ ਹੈਗੀ, 11 ਵੱਜ ਚੁੱਕੇ ਸੀਗੇ ਤੇ ਪਰ ਉਹਦੇ ਦੋਸਤਾਂ ਨੂੰ ਉਹਦਾ ਬਾਅਦ 'ਚ ਕੋਈ ਰਿਸਪੌਂਸ ਨਾ ਮਿਲਿਆ। ਫੋਨ ਕਰਦੇ ਰਹੇ ਉਹਦੇ ਦੋਸਤ ਮਿੱਤਰ ਤੇ ਇੱਕ ਨਾ ਫਿਰ ਜਿਹੜਾ ਦੋਸਤ ਸੀਗਾ, ਜਿਹੜੇ ਦੋਸਤ ਕੋਲੋਂ ਗਿਆ ਸੀਗਾ, ਤੇ ਉਹ ਮੈਸੇਜ ਕਰਦਾ ਗਾ, ਫੋਨ ਕਰਦਾ ਗਾ, ਫੋਨ ਉਹਦਾ ਬੰਦ ਆ ਰਿਹਾ ਸੀਗਾ ਨਵਦੀਪ ਦਾ ਹੁਣ। ਤੇ ਜਿਹੜਾ ਮੈਸੇਜ ਭੇਜਿਆ ਸੀਗਾ, ਉਸ ਮੈਸੇਜ 'ਚ ਇਹ ਲਿਖਿਆ ਸੀਗਾ ਵੀ ਮੇਰੀ ਜਾਨ ਨੂੰ ਖਤਰਾ ਗਾ, ਜਿਹੜਾ ਉਹਨੇ ਟੋਰਾਂਟੋ ਵਾਲੇ ਦੋਸਤ ਨੂੰ ਭੇਜਿਆ ਸੀਗਾ ਮੈਸੇਜ। ਫਿਰ ਜਿਹੜੇ ਸਰੀ ਵਾਲੇ ਦੋਸਤ ਸੀਗੇ, ਉਹ ਟੋਰਾਂਟੋ ਵਾਲੇ ਦੋਸਤ ਨੂੰ ਫੋਨ ਕਰਦੇ ਹੈਗੇ ਵੀ ਨਵਦੀਪ ਇੱਥੇ ਆਇਆ ਸੀਗਾ, ਵੀ ਪਤਾ ਕਰ ਲਾ, ਉਹਦਾ ਫੋਨ ਬੰਦ ਆ ਰਿਹਾ ਹੈਗਾ। ਤੇ ਫਿਰ ਉਹ ਜਾਂਦੇ ਹੈਗੇ ਸਾਰੇ ਇਕੱਠੇ ਦੋਸਤ ਹੋ ਕੇ ਉਸ ਮਤਲਬ ਜਿਹੜੀ ਲੋਕੇਸ਼ਨ ਦੀ ਫੋਟੋ ਭੇਜੀ ਸੀਗੀ ਨਵਦੀਪ ਨੇ, ਉਸ ਲੋਕੇਸ਼ਨ 'ਤੇ ਚਲੇ ਜਾਂਦੇ ਹੈਗੇ। ਜਦੋਂ ਜਾ ਕੇ ਦੇਖਦੇ ਹੈਗੇ, ਇੱਕ ਰੂਮ 'ਚ 6-7 ਮੁੰਡੇ ਬੈਠੇ ਸੀਗੇ ਤੇ ਇੱਕ ਮੁੰਡਾ ਇਹਨੇ ਮਤਲਬ ਵੀ ਉਹਨਾਂ ਤੋਂ ਪੁੱਛਗਿੱਛ ਕਰਦੇ ਆ ਕਿ ਨਵਦੀਪ ਦੇ ਦੋਸਤ ਵੀ ਸਾਡੇ ਇੱਥੇ ਦੋਸਤ ਆਇਆ ਸੀਗਾ, ਨਾਲ ਇੱਕ ਉਹਦੇ ਕੁੜੀ ਸੀਗੀ, ਤੇ ਨਵਦੀਪ ਦੀ ਫੋਟੋ ਦਿਖਾਉਂਦੇ ਹੈਗੇ। ਉਹ ਕਹਿੰਦੇ, ਉਹ ਜਿਹੜੇ ਉੱਥੇ ਮੁੰਡੇ ਬੈਠੇ ਸੀ, ਉਹ ਕਹਿੰਦੇ ਵੀ ਇੱਥੇ ਕੋਈ ਮੁੰਡਾ ਨਹੀਂ ਆਇਆ ਤੇ ਨਾ ਹੀ ਕੋਈ ਕੁੜੀ ਆਈ ਹੈਗੀ। ਪਰ ਉਹਨਾਂ 'ਚੋਂ ਇੱਕ ਮੁੰਡਾ ਝੂਠ ਬੋਲ ਰਿਹਾ ਸੀ। ਨਵਦੀਪ ਦੇ ਦੋਸਤਾਂ ਨੂੰ ਉਹਦੇ 'ਤੇ ਸ਼ੱਕ ਹੋ ਗਿਆ ਵੀ ਇਹ ਝੂਠ ਬੋਲ ਰਿਹਾ ਹੈਗਾ। ਉਸ ਤੋਂ ਬਾਅਦ ਨਵਦੀਪ ਦੇ ਦੋਸਤ ਪੁਲਿਸ ਬੁਲਾਉਂਦੇ ਹੈਗੇ। ਪੁਲਿਸ ਆਉਂਦੀ ਹੈਗੀ, ਪੁੱਛਗਿੱਛ ਕਰਦੀ ਹੈਗੀ। ਜਿਹੜਾ ਕੁਛ ਮਤਲਬ ਵੀ ਉਹ ਮੁੰਡਿਆਂ ਨੇ ਨਵਦੀਪ ਦੇ ਦੋਸਤਾਂ ਨੂੰ ਆਖਿਆ ਸੀਗਾ, ਉਹੀ ਕੁਛ ਪੁਲਿਸ ਨੂੰ ਦੱਸਿਆ ਵੀ ਇੱਥੇ ਕੋਈ ਮੁੰਡਾ ਨਹੀਂ ਆਇਆ ਤੇ ਨਾ ਹੀ ਕੋਈ ਕੁੜੀ ਆਈ ਹੈਗੀ। ਤੇ ਉਸ ਤੋਂ ਬਾਅਦ ਸਨੈਪ ਦਿਖਾਉਂਦੇ ਹੈਗੇ ਪੁਲਿਸ ਨੂੰ ਨਵਦੀਪ ਦੇ ਦੋਸਤ। ਫਿਰ ਉਹ ਪੁੱਛਗਿੱਛ ਕਰਦੇ ਹੈਗੇ। ਪੁੱਛਗਿੱਛ ਕਰਨ ਤੋਂ ਬਾਅਦ ਕਾਫੀ ਕੁੜੀ ਦੀ ਫੋਟੋ ਨਹੀਂ ਮਿਲ ਰਹੀ ਸੀ ਉਹਨਾਂ ਨੂੰ। ਨਵਦੀਪ ਦੇ ਦੋਸਤਾਂ ਨੂੰ ਇੱਦਾਂ ਸੀਗਾ ਵੀ ਕੋਈ ਇੰਸਟਾਗ੍ਰਾਮ ਜਿਹੜੇ ਤੋਂ ਮੈਸੇਜ ਆਇਆ ਸੀਗਾ ਵੀ ਆਪਾਂ ਉੱਥੋਂ ਫੋਟੋ ਡਾਊਨਲੋਡ ਕਰ ਲੈਂਦੇ ਹਾਂ ਤੇ ਜਾਂ ਪੁਲਿਸ ਵਾਲਿਆਂ ਨੂੰ ਸਕਰੀਨਸ਼ਾਟ ਲੈ ਕੇ ਦਿਖਾ ਦਿੰਦੇ ਹਾਂ ਵੀ ਆਹ ਕੁੜੀ ਨਾਲ ਆਇਆ ਸੀਗਾ। ਪਰ ਉਹਦੀ ਮਤਲਬ ਜਦੋਂ ਆਈਡੀ ਖੋਲ੍ਹੀ, ਉਹਦੀ ਆਈਡੀ ਉੱਡ ਚੁੱਕੀ ਸੀਗੀ, ਕਿਉਂਕਿ ਉਹਨੇ ਆਪਦਾ ਜਿਹੜਾ ਇੰਸਟਾਗ੍ਰਾਮ ਸੀ ਉਹ ਡਿਲੀਟ ਕਰਤਾ ਸੀਗਾ, ਡੀਐਕਟੀਵੇਟ ਕਰਤਾ ਸੀਗਾ। ਉਸ ਤੋਂ ਬਾਅਦ ਫਿਰ ਉਹਨੇ ਇੱਕ ਉੱਥੇ ਐਪ ਆ ਗਈ, ਥਰੈਡ ਐਪ, ਇੰਸਟਾਗ੍ਰਾਮ ਉਹਦੇ ਨਾਲ ਲਿੰਕ ਹੁੰਦੀ ਹੈਗੀ, ਤੇ ਉਹਦੇ ਦੋਸਤ ਥਰੈਡ 'ਤੇ ਗਏ, ਉਸ ਕੁੜੀ ਦਾ ਮਤਲਬ ਵੀ ਸਾਰਾ ਕੁਝ ਬਾਇਓਡਾਟਾ ਦੇਖਿਆ, ਇੱਕ ਅੱਧੀ ਫੋਟੋ ਮਿਲ ਗਈ ਉਹਨਾਂ ਨੂੰ। ਫੋਟੋ ਮਿਲਣ ਤੋਂ ਬਾਅਦ ਉਹ ਸਾਰੇ ਮਤਲਬ ਵੀ ਆਪਦੇ ਜਿਹੜੇ ਸਰਕਲ 'ਚ ਉਹ ਫੋਰਵਰਡ ਕਰ ਦਿੰਦੇ ਹੈਗੇ, ਪੁਲਿਸ ਵਾਲਿਆਂ ਨੂੰ ਵੀ ਦੇ ਦਿੰਦੇ ਹੈਗੇ। ਹੁਣ ਇੱਦਾਂ ਕਰਦੇ ਕਰਦੇ ਇੱਕ ਦੋ ਦਿਨ ਲੰਘ ਜਾਂਦੇ ਹੈਗੇ ਤੇ ਪੁਲਿਸ ਨੂੰ ਨਾ ਇੱਕ ਮਤਲਬ ਵੀ ਸਬੂਤ ਮਿਲਦਾ ਗਾ। ਸਬੂਤ ਤਾਂ ਹੁਣ ਇਹ ਕੋਈ ਪਤਾ ਨਹੀਂ ਸੀਗਾ ਵੀ ਕੀ ਹੈਗਾ। ਜਿਹੜੇ ਮਤਲਬ ਸਰੀ ਦੇ ਦੋਸਤ ਕੋਲ ਉਹ ਗਿਆ ਸੀਗਾ ਨਵਦੀਪ, ਉਹ ਸਰੀ ਦੇ ਦੋਸਤ ਨੂੰ ਪੁਲਿਸ ਫੋਨ ਕਰਦੀ ਕਿ ਵੀ ਇੱਦਾਂ ਇੱਦਾਂ ਜਿਹੜਾ ਅੱਜ ਤੁਹਾਡਾ ਜਿਹੜਾ ਦੋਸਤ ਦੇ ਖਿਲਾਫ ਸਾਨੂੰ, ਉਹਦੇ ਖਿਲਾਫ ਨਹੀਂ, ਮਤਲਬ ਵੀ ਉਹਦੇ ਕੋਈ ਸਬੂਤ ਮਿਲਿਆ ਕਿ ਉਹਦੀ ਮੌਤ ਹੋ ਚੁੱਕੀ ਹੈ। ਪਰ ਪੁਲਿਸ ਵਾਲਿਆਂ ਨੇ ਇਹ ਕੋਈ ਨਹੀਂ ਦੱਸਿਆ ਵੀ ਸਬੂਤ ਕੀ ਮਿਲਿਆ ਕਿ।
ਅਤੇ ਉਸ ਤੋਂ ਬਾਅਦ ਦੋਸਤ ਜਾਂਦੇ ਹੈਗੇ, ਸਾਰਾ ਕੁਛ ਆਉਂਦਾ, ਫਿਰ ਪੰਜਾਬ 'ਚ ਵੀ ਦੱਸਿਆ ਜਾਂਦਾ ਹੈਗਾ ਇੱਦਾਂ ਇੱਦਾਂ ਵੀ ਤੁਹਾਡੇ ਮੁੰਡੇ ਦੀ ਜਿਹੜੀ ਮੌਤ ਹੋ ਚੁੱਕੀ ਹੈਗੀ। ਹੁਣ ਜਿਹੜੀ ਉਹ ਕੁੜੀ ਸੀਗੀ, ਨਾ ਹੀ ਉਹਦਾ ਕੁਛ ਪਤਾ ਲੱਗ ਰਿਹਾ ਹੈਗਾ ਵੀ ਮਤਲਬ ਕਿੱਥੇ ਚਲੀ ਗਈ, ਵੀ ਨਾ ਹੀ ਉਹਨੇ ਇਹ ਨਹੀਂ ਪਤਾ ਲੱਗ ਰਿਹਾ ਵੀ ਹੁਣ ਕੋਈ ਕੁੜੀ ਨੇ ਮਰਵਾਇਆ ਜਾਂ ਕੁੜੀ ਨੇ ਮਾਰਿਆ ਗਾ, ਵੀ ਨਵਦੀਪ ਦੀ ਜਾਂ ਕੋਈ ਪਹਿਲਾਂ ਦੀ ਦੁਸ਼ਮਣੀ ਸੀਗੀ ਕਿਸੇ ਨਾਲ। ਅਤੇ ਵੀ ਕਿਉਂਕਿ ਵੀ ਇੱਕ ਦਿਨ 'ਚ ਕੁੜੀ ਨੇ ਮੈਸੇਜ ਕਰਕੇ ਉਹਨੂੰ ਬੁਲਾਇਆ ਸੀਗਾ, ਨਾ ਕੋਈ ਬਾਹਲੇ ਲੰਮਾ ਟਾਈਮ ਦੀ ਗੱਲ ਚੱਲ ਰਹੀ ਸੀਗੀ, ਸਿਰਫ ਇੱਕ ਦਿਨ ਦੀ। ਅਤੇ ਜਿਹੜੀ ਇਸ ਕੇਸ ਦਾ ਮਤਲਬ ਕੁਛ ਨਹੀਂ, ਕਿਸੇ ਨੂੰ ਕੁਛ ਨਹੀਂ ਪਤਾ ਚੱਲ ਰਿਹਾ ਸੀਗਾ ਵੀ ਕੀ ਹੋ ਗਿਆ ਸਾਡੇ ਨਾਲ, ਕੀ ਹੋ ਗਿਆ ਨਵਦੀਪ ਨਾਲ। ਵੀ ਇੱਕ ਦਿਨ 'ਚ ਕੁੜੀ ਨੇ ਮੈਸੇਜ ਕੀਤਾ, ਉਸ ਤੋਂ ਬਾਅਦ ਮਿਲਣ ਬੁਲਾਇਆ, ਮਿਲਣ ਤੋਂ ਬਾਅਦ ਨਵਦੀਪ ਦੀ ਮੌਤ ਹੋ ਗਈ। ਵੀ ਉਸ ਕਮਰੇ 'ਚ ਕੀ ਹੋਇਆ ਗਾ, ਉਸ ਮਤਲਬ ਵੀ ਜਿਹੜੇ ਅਪਾਰਟਮੈਂਟ 'ਚ ਕੀ ਹੋਇਆ ਹੈ। ਜਾਂ ਹੁਣ ਕਈ ਤਾਂ ਕਹਿੰਦੇ ਉਹਦੀ ਪਹਿਲਾਂ ਦੀ ਦੁਸ਼ਮਣੀ ਹੋਊਗੀ ਕੁੜੀ ਨਾਲ ਅਤੇ ਉਹਨੇ ਟਰੈਪ ਲਾਇਆ, ਨਵਦੀਪ ਦਾ ਹਨੀ ਟਰੈਪ ਲਾਇਆ ਹੈਗਾ, ਅਤੇ ਜਾਂ ਵੀ ਕਿਸੇ ਨੇ ਮਰਵਾਇਆ ਹੋਊਗਾ। ਅੱਡ ਅੱਡ ਬੰਦਿਆਂ ਦੀਆਂ ਅੱਡ ਅੱਡ ਗੱਲਾਂ ਸੁਣਨ 'ਚ ਆ ਰਹੀਆਂ ਗਾ, ਪਰ ਹਜੇ ਕੋਈ ਮਤਲਬ ਕੁਛ ਨਹੀਂ ਪਤਾ ਲੱਗਿਆ ਵੀ ਕਿਉਂ ਮਰਵਾਇਆ ਗਾ, ਮਰਵਾਇਆ ਸੀ ਜਾਂ ਕੁੜੀ ਨੇ ਆਪ ਮਾਰਿਆ ਗਾ ਨਵਦੀਪ ਨੂੰ। ਪਰ ਇੰਨਾ ਜ਼ਰੂਰ ਹੈਗਾ ਵੀ ਉਸ ਕੁੜੀ ਦਾ ਇਸ ਕੇਸ 'ਚ ਹੱਥ ਬਹੁਤ ਆ। ਨਵਦੀਪ ਮਤਲਬ ਵੀ ਇੱਕ ਪੰਜਾਬ ਦਾ ਮੁੰਡਾ ਮਰ ਗਿਆ। ਮੈਂ ਹੁਣ ਕੀ ਕਹਾਂ, ਮੈਨੂੰ ਬਹੁਤ ਜ਼ਿਆਦਾ ਅਫਸੋਸ ਹੋ ਰਿਹਾ ਹੈਗਾ ਇਸ ਗੱਲ ਦਾ ਵੀ ਇੱਕ ਪੰਜਾਬੀ ਦਾ ਸੋਹਣਾ ਸੁਨੱਖਾ ਮੁੰਡਾ ਵੀ ਕਿਵੇਂ ਇੱਕ ਕੁੜੀ ਦੇ ਮਗਰ ਲੱਗ ਕੇ ਆਪਦੀ ਜਾਨ ਤੋਂ ਹੱਥ ਗਵਾ ਗਿਆ। ਹੁਣ ਇਕੱਲੀ ਭੈਣ ਰਹਿ ਗਈ ਅਤੇ ਪਿਓ ਰਹਿ ਗਿਆ ਉਹਦੇ ਪਿੱਛੇ। ਉਹਨੇ ਮਾਂ ਪਿਓ ਨੇ ਤਾਂ ਇਹ ਸੁਪਨਾ ਸੋਚਿਆ ਸੀਗਾ, ਪਿਓ ਨੇ ਅਤੇ ਭੈਣ ਨੇ, ਵੀ ਸਾਡਾ ਮੇਰਾ ਭਰਾ, ਮੇਰਾ ਮੁੰਡਾ ਵੀ ਕੈਨੇਡਾ ਜਾਊਗਾ, ਉੱਥੇ ਸਾਨੂੰ ਮਤਲਬ ਵੀ ਕੁਛ ਪੈਸੇ ਚਾਰ ਭੇਜੂਗਾ ਇੰਡੀਆ ਦਾ, ਸਾਨੂੰ ਸੁੱਖ ਹੋ ਜਾਊਗਾ। ਪਰ ਉਹਨਾਂ ਨੂੰ ਇਹ ਨਹੀਂ ਪਤਾ ਸੀਗਾ ਉਹੀ ਕੈਨੇਡਾ ਜਿਹਨੂੰ ਮਤਲਬ ਵੀ ਬਹੁਤ ਚੰਗਾ ਸਮਝਦੇ ਸੀਗੇ, ਅਤੇ ਉਹੀ ਕੈਨੇਡਾ ਹੁਣ ਉਹਨਾਂ ਨੂੰ ਮਤਲਬ ਵੀ ਐਡਾ ਭੈੜਾ ਲੱਗ ਰਿਹਾ ਹੈਗਾ। ਜਿਹੜਾ ਕੇਸ ਆ ਬਹੁਤ ਜ਼ਿਆਦਾ ਵਾਇਰਲ ਹੋ ਚੁੱਕਿਆ ਸੀਗਾ, ਅਤੇ ਮੇਰਾ ਵੀ ਇੱਕ ਮਕਸਦ ਸੀਗਾ ਤੁਹਾਨੂੰ ਇਹ ਸਟੋਰੀ ਸੁਣਾਉਣ ਦਾ ਅਤੇ ਸੁਚੇਤ ਕਰਨ ਦਾ। ਸੁਚੇਤ ਇਹ ਕਰਨ ਦਾ ਵੀ ਐਵੇਂ ਕਿਸੇ ਮਗਰ ਲੱਗ ਕੇ ਲੋਕੇਸ਼ਨਾਂ 'ਤੇ ਜਿਹੜੇ ਕੋਈ ਸੱਦੇ ਇੱਦਾਂ ਨਹੀਂ ਜਾਣਾ ਚਾਹੀਦਾ। ਜੇ ਕਾਸ਼ ਉਸ ਦਿਨ ਨਵਦੀਪ ਨਾ ਜਾਂਦਾ ਤਾਂ ਇਹ ਸਭ ਕੁਛ ਨਹੀਂ ਹੋਣਾ ਸੀਗਾ। ਅਤੇ ਜੇ ਇੱਦਾਂ ਦੀਆਂ ਸਟੋਰੀਆਂ ਤੁਹਾਨੂੰ ਚੰਗੀਆਂ ਲੱਗਦੀਆਂ ਕ੍ਰਾਈਮ, ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਅਤੇ ਮੇਨ ਮਕਸਦ ਮੇਰਾ ਸਟੋਰੀ ਸੁਣਾਉਣ ਦਾ ਇਹੀ ਹੁੰਦਾ ਵੀ ਤੁਹਾਨੂੰ ਸੁਚੇਤ ਕਰਾਂ। ਧੰਨਵਾਦ ਅੱਜ ਦੀ ਸਟੋਰੀ ਸੁਣਨ ਲਈ। ਸਟੋਰੀ ਨਹੀਂ ਕਹਿ ਸਕਦੇ ਆਪਾਂ ਇਹਨੂੰ, ਇੱਕ ਘਟਨਾ ਸੁਣਨ ਲਈ। ਅਤੇ ਜੇ ਹੁਣ ਇਸ ਕੇਸ 'ਚ ਕੋਈ ਅਪਡੇਟ ਆਇਆ, ਉਹ ਵੀ ਮੈਂ ਤੁਹਾਡੇ ਨਾਲ ਜ਼ਰੂਰ ਸਾਂਝਾ ਕਰੂੰਗਾ। ਧੰਨਵਾਦ।